ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਸਵੈਟਰ ਸਕੀਵੀ ਦਾ ਇਹ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਆ ਤੇ ਇਹ ਵਾਲੀ ਉਲਟੀ ਸਾਈਡ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 7-7 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 4 ਕੁੰਡੇ ਵੱਧ। ਪਹਿਲਾਂ ਤੁਸੀਂ ਆਪਣੀ ਮਨਪਸੰਦ ਦਾ ਬਾਰਡਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, 2 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, 5 ਕੁੰਡੇ ਸਿੱਧੇ, 1 2 3 4 5। ਪਹਿਲੇ ਕੁੰਡੇ ਨੂੰ ਛੱਡ ਕੇ 7 ਕੁੰਡੀ ਬਾਰ-ਬਾਰ ਰਿਪੀਟ ਕਰਾਂਗੇ। ਧਾਗਾ ਅੱਗੇ, 2 ਕੁੰਡੇ ਉਲਟੇ, ਧਾਗਾ ਪਿੱਛੇ, 5 ਕੁੰਡੇ ਸਿੱਧੇ, ਧਾਗਾ ਅੱਗੇ, 2 ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। ਦੂਸਰੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਕੇ ਪੂਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਜੇ ਕਿਸੇ ਮੇਰੀ ਭੈਣ ਨੇ ਆਰਡਰ ਤੇ ਬਲਾਊਜ਼ ਤਿਆਰ ਕਰਵਾਉਣੇ ਹੋਣ ਤਾਂ ਆਰਡਰ ਦੇ ਕੇ ਆਪਣੇ ਬਲਾਊਜ਼ ਤਿਆਰ ਕਰਵਾ ਸਕਦਾ ਹੈ। ਤੀਸਰੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, 2 ਕੁੰਡੇ ਉਲਟੇ, ਧਾਗਾ ਪਿੱਛੇ, 5 ਕੁੰਡੇ ਸਿੱਧੇ, ਧਾਗਾ ਅੱਗੇ, 2 ਕੁੰਡੇ ਉਲਟੇ, ਧਾਗਾ ਪਿੱਛੇ, 5 ਕੁੰਡੇ ਸਿੱਧੇ, ਧਾਗਾ ਅੱਗੇ, 2 ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। ਚੌਥੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਕੇ ਪੂਰੀ ਸਿਲਾਈ ਉਲਟਾ ਉਲਟਾ ਬੁਣਾਂਗੇ।
ਪੰਜਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। 1, 2, 3, 4, 5। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। 1, 2, 3, 4, 5। ਧਾਗਾ ਅੱਗੇ, ਦੋ ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। ਇਹ ਦੇਖੋ ਜੀ, ਹੁਣ ਆਪਣੇ ਕੋਲ ਜਿਹੜੀਆਂ ਤਿੰਨ ਤਿੰਨ ਵੱਟਾਂ ਹੋ ਗਈਆਂ, 1, 2, 3। ਪੰਜ ਸਿਲਾਈਆਂ 'ਚ ਆਪਣੇ ਸਿੱਧੀ ਸਾਈਡ 'ਤੇ ਇਹ ਤਿੰਨ ਵੱਟਾਂ ਦਿਖਾਈ ਦੇਣ ਲੱਗ ਜਾਣਗੀਆਂ। ਛੇਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਦੋ ਕੁੰਡੇ ਉਲਟੇ ਬੁਣਾਂਗੇ ਤੇ ਜਿਹੜੇ ਅਗਲੇ ਪੰਜ ਕੁੰਡੇ ਨੇ ਇੱਧਰੋਂ ਆਪਣੇ ਸਿੱਧੇ ਬੁਣੇ ਹੋਏ, ਇਹਨਾਂ ਨੂੰ ਡਬਲ ਵਲ ਪਾ ਕੇ ਬੁਣਾਂਗੇ। 1, 2, 1, 2, 1, 2, 1, 2, 1, 2। ਦੋ ਕੁੰਡੇ ਸਿੰਪਲ ਉਲਟੇ ਬੁਣਾਂਗੇ। ਅਗਲੇ ਪੰਜ ਕੁੰਡਿਆਂ ਨੂੰ ਦੁਬਾਰਾ ਡਬਲ ਵਲ ਪਾ ਕੇ ਬੁਣਾਂਗੇ। ਇਸ ਤਰ੍ਹਾਂ ਦੋ ਦੋ ਵਲ ਪਾਵਾਂਗੇ। ਦੋ ਕੁੰਡੇ ਸਿੰਪਲ ਉਲਟੇ ਤੇ ਲਾਸਟ ਦਾ ਕੁੰਡਾ ਵੀ ਉਲਟਾ। ਹੁਣ ਆ ਗਿਆ ਜੀ ਆਪਾਂ ਸੱਤਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਪੰਜ ਕੁੰਡਿਆਂ ਦੇ ਵਲ ਖੋਲਾਂਗੇ। 1, 2, 3, 4, 5। ਵਾਪਸ ਪੰਜਾਂ ਕੁੰਡਿਆਂ ਨੂੰ ਇਸ ਸਿਲਾਈ ਦੇ ਵਿੱਚ ਲੈ ਲਾਂਗੇ, ਧਾਗਾ ਪਿਛਲੀ ਸਾਈਡ ਕਰ ਦਾਂਗੇ। ਇਹਨਾਂ ਪੰਜਾਂ ਕੁੰਡਿਆਂ ਨੂੰ ਇਸ ਤਰ੍ਹਾਂ ਇਕੱਠਾ, ਦੇਖੋ ਇਹ ਪੰਜ ਕੁੰਡੇ ਨੇ ਨਾ, ਪੰਜਾਂ ਕੁੰਡਿਆਂ ਨੂੰ ਇਸ ਤਰ੍ਹਾਂ ਇਕੱਠਾ ਲੈ ਕੇ ਇਹ 'ਚ ਪਹਿਲਾ ਕੁੰਡਾ ਸਿੱਧਾ ਬਣਾਵਾਂਗੇ, ਸਿਲਾਈ ਉੱਪਰ ਵਲ ਪਾਵਾਂਗੇ 2, ਤੀਸਰਾ ਕੁੰਡਾ ਫਿਰ ਇਹਨਾਂ ਪੰਜਾਂ ਕੁੰਡਿਆਂ ਨੂੰ ਬੁਣ ਕੇ ਬਣਾਵਾਂਗੇ, ਚੌਥਾ ਸਿਲਾਈ ਉੱਪਰ ਵਲ ਪਾਵਾਂਗੇ, ਪੰਜਵਾਂ ਕੁੰਡਾ ਫਿਰ ਇਹਨਾਂ ਪੰਜਾਂ ਕੁੰਡਿਆਂ ਨੂੰ ਇਕੱਠਾ ਬੁਣ ਕੇ ਬਣਾਵਾਂਗੇ। ਇਹ ਦੇਖੋ, ਆਪਣੇ ਕੋਲੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡਿਆਂ ਦੇ ਵਲ ਖੋਲਾਂਗੇ। 1, 2, 3, 4, 5। ਇਹਨਾਂ ਪੰਜਾਂ ਕੁੰਡਿਆਂ ਨੂੰ ਵਾਪਸ ਇਸ ਸਿਲਾਈ 'ਚ ਲਵਾਂਗੇ, ਧਾਗਾ ਪਿੱਛੇ ਕਰਾਂਗੇ ਤੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾਵਾਂਗੇ। ਦੇਖੋ, ਇਸ ਤਰ੍ਹਾਂ ਅੱਗੇ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾਵਾਂਗੇ, ਦੂਸਰਾ ਕੁੰਡਾ ਸਿਲਾਈ ਉੱਪਰ ਵਲ ਪਾਵਾਂਗੇ, ਤੀਸਰਾ ਕੁੰਡਾ ਫੇਰ ਇਹਨਾਂ ਪੰਜਾਂ ਕੁੰਡਿਆਂ ਨੂੰ ਇਕੱਠਾ ਬੁਣਾਂਗੇ, ਚੌਥੇ ਕੁੰਡੇ ਦਾ ਇਸ ਤਰ੍ਹਾਂ ਸਿਲਾਈ ਉੱਪਰ ਵਲ ਪਾਵਾਂਗੇ, ਪੰਜਵਾਂ ਕੁੰਡਾ ਫੇਰ ਇਹਨਾਂ ਪੰਜਾਂ ਕੁੰਡਿਆਂ ਨੂੰ ਇਕੱਠਾ ਬੁਣ ਕੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। ਅੱਠਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਰੱਖ ਕੇ ਪੂਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਜਿਹੜੇ ਪੰਜ ਕੁੰਡੇ ਬਣਾਏ ਨੇ, ਇਹਨਾਂ ਨੂੰ ਧਿਆਨ ਨਾਲ ਬੁਣਨਾ। ਜੇ ਆਪਾਂ ਦੋ ਕੁੰਡੇ ਇਕੱਠੇ ਬੁਣ ਲਏ ਤਾਂ ਆਪਣਾ ਇੱਕ ਕੁੰਡਾ ਘਟ ਜਾਊਗਾ। ਇਹ ਡਿਜ਼ਾਈਨ ਫਟਾਫਟ ਬਣ ਕੇ ਤਿਆਰ ਹੋ ਜਾਂਦਾ। ਇਸ ਡਿਜ਼ਾਈਨ ਦੇ ਵਿੱਚ ਜਿੰਨੀਆਂ ਵੀ ਉਲਟੀ ਸਾਈਡ ਦੀਆਂ ਸਿਲਾਈਆਂ ਨੇ, ਉਹ ਸਾਰੀਆਂ ਉਲਟੀਆਂ ਹੀ ਬੁਣੀਆਂ ਜਾਂਦੀਆਂ ਨੇ। ਸਿਰਫ ਇੱਕ ਸਿਲਾਈ ਦੇ ਵਿੱਚ ਹੀ ਡਿਜ਼ਾਈਨ ਬਣਦਾ। ਇਹ ਦੇਖੋ, 8 ਸਿਲਾਈਆਂ ਦੇ ਵਿੱਚ ਆ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਦੇਖੋ, ਜਿਹੜੀਆਂ ਇਹ ਵਾਲੀਆਂ ਸਿਲਾਈਆਂ ਨੇ, ਇਹ ਆਪਣੇ ਸਿੱਧੀਆਂ ਉਲਟੀਆਂ ਬੁਣਨੀਆਂ, ਸਿਰਫ ਇੱਕ ਸਿਲਾਈ ਦੇ ਵਿੱਚ ਡਿਜ਼ਾਈਨ ਬਣਾਉਣਾ। ਬਣਿਆ ਹੋਇਆ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗਦਾ। ਜਦ ਇਹਨਾਂ 8 ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਂਦੇ ਹਾਂ, ਤਾਂ ਜਿਹੜੇ ਆਪਣੇ ਡਿਜ਼ਾਈਨ ਦੀ ਫਾਈਨਲ ਲੁੱਕ ਆ, ਉਹ ਇਸ ਤਰ੍ਹਾਂ ਦੀ ਆਉਂਦੀ ਹੈ। ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓਜ਼ ਨਵੇਂ ਡਿਜ਼ਾਈਨ ਨਾਲ। ਜੇ ਕਿ ਕਿਸੇ ਮੇਰੀ ਭੈਣ ਨੇ ਮੋਢਿਆਂ ਦੀ ਕਾਟ ਜਾਂ ਹੀ ਗਲੇ ਦੀ ਕਾਟ ਬਾਰੇ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹਨਾਂ ਦੋਨਾਂ ਕਾਟਾਂ ਬਾਰੇ ਜ਼ਰੂਰ ਦੱਸਾਂਗੇ। Thank you.